ਆਜੋ ਦੋਸਤੋ, ਦਿਖਾਈਏ ਧਨੌਲਾ ਮੰਡੀ ਦੇ ਜਾਨਵਰ, ਚੰਗੀਆਂ ਝੋਟੀਆਂ ਕੱਟੀਆਂ ਤੋਂ ਤੇ ਦੇਖ ਸਕਦੇ ਹੋ ਦੋਸਤੋ। ਸਾਲ ਸਾਲ, ਡੇਢ ਡੇਢ ਸਾਲ ਦੀਆਂ ਕੱਟੀਆਂ ਦੇਖ ਸਕਦੇ ਹੋ ਦੋਸਤੋ। ਕੱਟਾਂ ਵਾਲਿਆਂ ਨੂੰ ਇੱਥੇ ਫੜਾ ਜਾਂਦੇ ਆ, ਵੱਢਣ ਵਾਲਿਆਂ ਨੂੰ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਜਿਹੜੇ ਵੀਰ ਪਾਲਣ ਲਈ ਕੱਟੀਆਂ ਭਾਲਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਦੇਖ ਕੇ ਜਾਨਵਰ ਲੈ ਜਾਇਆ ਕਰੋ। ਇੱਥੇ ਪਾਲਣ ਨੂੰ ਬਹੁਤ ਵਧੀਆ ਜਾਨਵਰ ਆਉਂਦੇ ਆ ਮੰਡੀ ਦੇ ਵਿੱਚ। ਦੇਖ ਸਕਦੇ ਹੋ ਛੋਟੀਆਂ ਕੱਟੀਆਂ, ਝੋਟੀਆਂ, ਨੀਲੀ ਰਾਵੀ ਹੋ ਗਈ ਜਿਵੇਂ ਬੂਰੀ, ਕਾਲੀਆਂ ਝੋਟੀਆਂ, ਬਹੁਤ ਚੰਗੀਆਂ ਚੰਗੀਆਂ ਝੋਟੀਆਂ ਆਉਂਦੀਆਂ, ਕੁੰਡੀਆਂ ਮੀਣੀਆਂ ਵਿੱਚ ਬਹੁਤ ਚੰਗੇ ਚੰਗੇ ਜਾਨਵਰ ਆ, ਦੇਖ ਸਕਦੇ ਹੋ ਦੋਸਤੋ। ਤੇ ਇਹਨਾਂ ਦੀ ਵੱਧ ਤੋਂ ਵੱਧ ਜਾਨ ਬਚਾਇਆ ਕਰੋ, ਕਿਉਂਕਿ ਪਾਲ ਕੇ ਵੱਡੀਆਂ ਹੋ ਜਾਂਦੀਆਂ, ਵਧੀਆ ਝੋਟੀਆਂ ਬਣ ਜਾਂਦੀਆਂ ਗੀਆਂ, ਠੀਕ ਆ। ਤੇ ਬਹੁਤ ਚੰਗੇ ਚੰਗੇ ਰਿਕਾਰਡ ਪੈਦਾ ਕਰਨ ਵਾਲੀਆਂ ਝੋਟੀਆਂ ਜਿਹੜੀਆਂ ਇੱਥੇ ਆਪਾਂ ਫੜਾ ਜਾਂਦੇ ਹੈਗੇ। ਵੱਧ ਤੋਂ ਵੱਧ ਜਾਨ ਬਚਾਇਆ ਕਰੋ ਇਹ ਜਾਨਵਰਾਂ ਦੀ। ਆਹ ਦੇਖੋ ਕਿੰਨੀਆਂ ਚੰਗੀਆਂ ਝੋਟੀਆਂ ਖੜੀਆਂ ਗੀਆਂ, ਬਹੁਤ ਵਧੀਆ ਪਲੀਆਂ ਹੋਈਆਂ। ਗੱਲ ਕਰ ਸਾਂਭਣ ਤੋੜੇ ਵਿੱਚ ਵੇਚ ਦਿੰਦੇ ਹੈਗੇ, ਠੀਕ ਆ। ਮਿਹਨਤ ਲੱਗਦੀ ਹੈਗੀ ਤੇ ਮਿਹਨਤ ਦਾ ਫਲ ਵੀ ਜ਼ਰੂਰ ਮਿਲਦਾ ਜੇ ਆਪਾਂ ਪਾਲਾਂਗੇ ਜੀ ਜਾਨਵਰ ਨੂੰ। ਬਹੁਤ ਵਧੀਆ ਜਾਨਵਰ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕਿਸੇ ਵੀਰ ਨੇ ਘਰੇ ਰੱਖਣ ਨੂੰ ਕੱਟੀ ਲੈਣੀ ਹੁੰਦੀ ਹੈ, ਕੋਈ ਝੋਟੀ ਲੈਣੀ ਹੁੰਦੀ ਹੈ, ਤਾਂ ਮੰਡੀ ਤੇ ਇੱਥੇ ਆ ਕੇ ਦੇਖ ਸਕਦੇ ਹੋ ਤੁਸੀਂ ਦੋਸਤੋ। ਧਨੌਲਾ ਮੰਡੀ ਭਰੀ ਆ, 11 ਤਰੀਕ। ਆਹ ਦੇਖ ਸਕਦੇ ਹੋ ਦੋਸਤੋ, ਬਹੁਤ ਚੰਗੀ ਬੂਰੀ ਨੀਲੀ ਰਾਵੀ। ਪੰਜ ਕਲਿਆਣੀ ਝੋਟੀ, ਬਹੁਤ ਚੰਗੀ ਮੱਝ ਦੇਖ ਸਕਦੇ ਹੋ। ਇਹ ਵੀ ਕਿਸੇ ਨੇ ਮੰਨ ਲਾ ਇਦਾਂ ਹੀ ਵੇਚੀ ਹੋਊਗੀ ਵੀ ਰਹਿਣ ਕਾਰਨ, ਜੇ ਮਾੜੀ ਜਿਹੀ ਮਿਹਨਤ ਲੱਗੀ ਹੋਵੇ ਜਾਨਵਰ ਰਹਿ ਜਾਂਦਾ ਗਾ ਜੀ। ਆਹ ਦੇਖ ਸਕਦੇ ਹੋ, ਬੱਲੀ ਝੋਟੀ ਖੜੀ ਹੈ ਇੱਕ ਬੂਰੀ ਮੱਝ। ਆਹ ਗਈਆਂ ਕੱਟੀਆਂ। ਕੀ ਮੰਗਿਆ ਬਾਬਾ? ਕੀ ਭਾਅ ਕਰਦੇ ਹੋ?
ਭਾਅ ਤਾਂ ਜੀ 55,000 ਕਰਨਾ ਜੋੜੇ ਦਾ।
55,000 ਜੋੜੇ ਦਾ। ਠੀਕ, ਕਿਹੜਾ ਪਿੰਡ ਆ?
ਵਾਲੀਆਂ ਬਈ, ਕੱਟੂ ਵਾਲੀਆਂ।
ਕੱਟੂ ਵਾਲੀਆਂ।
ਪੂਰੇ।
ਫੂਲ ਜੀ, ਫੂਲ।
ਬਸ ਬਸ।
ਘਰ ਦੀਆਂ ਬਾਬਾ ਆਪਣੀਆਂ?
ਨਾ ਜੀ, ਵੇਚਦੇ ਆ ਬਈ ਲੈ ਕੇ।
ਲੈਣ ਵੇਚਣ ਦਾ ਕੰਮ ਆ।
ਹਾਂਜੀ।
ਠੀਕ। ਕਿੰਨਾ ਨੰਬਰ ਕਿੰਨਾ ਆਪਣਾ?
98762।
98762।
99049।
99049।
ਹਾਂਜੀ।
ਠੀਕ।
ਕਿੰਨੇ ਟਾਈਮ ਦੇ ਬਾਬਾ ਇਹ? ਹਾਂਜੀ। ਕਿੰਨੇ ਕਿੰਨੇ ਟਾਈਮ ਦੀਆਂ ਇਹ? ਆਹ ਤਾਂ ਬਾਈ 11 ਕੁ ਮਹੀਨੇ ਦੀ।
ਆ 11 ਮਹੀਨੇ ਦੀ ਆ?
ਹਾਂ, 11, 10, 11 ਮਹੀਨੇ ਦੀ। ਉਹ ਬਸ। ਤੁਹਾਡੇ ਘਰ ਦੀਆਂ ਇਹ ਤੇ? ਨਹੀਂ ਬਾਈ, ਵੇਚਦੇ ਆ ਲੈ ਕੇ। ਅੱਛਾ, ਵੇਚ।
ਲੈਣ ਵੇਚਣ ਦਾ ਕੰਮ ਆ ਬਾਬਾ।
ਆਈ ਮੰਡੀ ਆਉਣੇ, ਵੇਚ ਕੇ ਜਾਂਦੇ ਹੈ। ਹਲੇ ਹੈ।
ਕਿੰਨੇ ਚਿਰ ਦੀ ਆ ਇਹ?
1.5 ਸਾਲ ਦੇ ਬਾਈ।
ਕਿਹੜਾ ਪਿੰਡ ਆ?
ਧੌਲਾ।
ਧੌਲਾ। 1.5 ਸਾਲ ਦੀ। ਕੀ ਡਿਮਾਂਡ ਕਰਦੇ ਹੋ ਬਾਈ?
35,000 ਰੁਪਏ ਬਾਈ।
ਅੱਛਾ ਬਾਬਲੀ।
ਕੀ ਮੰਗਿਆ ਬੂਰੀ ਦਾ?
35,000 ਬਾਈ।
ਕਿਹੜਾ ਪਿੰਡ ਆ?
ਤਨ ਫਰਾਈ ਹੋਰੀ ਟੈਲਰ।
ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
98788।
98788।
50773।
50773। ਕੀ ਮੰਗਦੇ ਹੋ ਕੱਟੀਆਂ ਦਾ ਬਾਈ? ਕਿਹੜਾ ਉਹ ਪਰਲਾ ਬਾਈ? ਬੂਰੀ ਵੀ ਕੱਟੀ ਆ ਇਹ? ਕੀ ਮੰਗਿਆ ਬਾਈ ਕੱਟੀ ਦਾ?
18,000 ਬਾਈ।
ਕਿੰਨੇ ਚਿਰ ਦੀ ਆ ਇਹ?
ਕਿੰਨੇ ਚਿਰ ਦੀ ਹੈ?
2 ਸਾਲ ਦੀ ਹੋਈ।
ਤੇ ਉਹ ਦੂਜੀ ਬਾਈ?
ਦੂਜੇ ਦਾ ਕੱਟੇ ਨੇ।
ਕੱਟੇ ਆ ਸਾਰੇ?
ਹਾਂ ਬਾਈ।
ਕਿਹੜਾ ਪਿੰਡ ਆ?
ਫਰਵਾਹੀ।
ਹੈ?
ਫਰਵਾਹੀ।
ਠੀਕ। ਨੰਬਰ ਆਪਣਾ ਬਾਈ?
94787 55550। ਅੱਗੇ ਸੇਵਾ ਚ ਵਗ ਜਾਣਗੇ।
98787।